Social media star That Girl Param, ਜਿਸ ਦੇ ਘਰ ਅਸੀਂ ਮੌਜੂਦ ਹਾਂ ਮੋਗਾ ਦੇ ਪਿੰਡ ਦੁੰਨੇਕੇ। ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਪਰਮ ਦਾ ਘਰ ਹੈ। ਅੱਜ ਪਰਮ ਨੂੰ ਸਾਰੀ ਦੁਨੀਆ ਦੇ ਵਿੱਚ ਲੋਕ ਜਾਣਦੇ ਨੇ ਉਹਦੀ ਆਵਾਜ਼ ਦੇ ਸਦਕਾ। ਉਹਨੇ ਵੱਡਾ ਨਾਮ ਬਣਾਇਆ ਦੇਸ਼ ਦੇ ਵਿੱਚ। ਅੱਜ ਸੋਸ਼ਲ ਮੀਡੀਆ ਦੀ ਸਟਾਰ ਹੈ। ਵੱਡੇ ਵੱਡੇ ਲੋਕ, ਵੱਡੇ ਵੱਡੇ ਕਲਾਕਾਰ ਜਿਹੜੇ ਨੇ ਉਹ ਪਰਮ ਨੂੰ ਮਿਲਦੇ ਨੇ। ਲੇਕਿਨ ਪਰਮ ਦਾ ਘਰ ਕਿਸ ਤਰ੍ਹਾਂ ਦਾ ਹੈ, ਉਹ ਘਰ ਵੀ ਦਿਖਾਵਾਂਗੇ ਤੇ ਤੁਹਾਨੂੰ ਪਰਿਵਾਰ ਨਾਲ ਗੱਲ ਵੀ ਕਰਾਵਾਂਗੇ ਕਿ ਕਦੋਂ ਪਰਮ ਨੂੰ ਗਾਉਣ ਦਾ ਸ਼ੌਂਕ ਹੋਇਆ ਔਰ ਕਿਵੇਂ ਪਰਮ ਇੰਨੀਆਂ ਉਚਾਈਆਂ 'ਤੇ ਪਹੁੰਚ ਗਈ। ਇਹ ਇੱਕ ਪਰਮ ਦਾ ਛੋਟਾ ਜਿਹਾ ਘਰ ਹੈ। ਹਾਲਾਂਕਿ ਇਸ ਘਰ ਦੇ ਵਿੱਚ ਦੋ ਪਰਿਵਾਰ ਰਹਿੰਦੇ ਨੇ, ਪਰਮ ਅ, ਦੇ ਫਾਦਰ ਦਾ ਪਰਿਵਾਰ ਔਰ ਉਹਨਾਂ ਦੇ ਭਰਾ ਦਾ ਪਰਿਵਾਰ। ਛੋਟਾ ਜਿਹਾ ਘਰ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਹ ਘਰ ਹੈ। ਮਿਹਨਤ ਮਜ਼ਦੂਰੀ ਜਿਹੜਾ ਇਹ ਪਰਿਵਾਰ ਕਰਦਾ ਹੈ। ਹਾਲਾਂਕਿ ਜਾਣਕਾਰੀ ਇਹ ਵੀ ਮਿਲੀ ਹੈ ਕਿ ਦੋ ਦਿਨ ਪਹਿਲਾਂ ਜਿਹੜੇ ਆ ਪਰਮ ਦੇ ਅ, ਪਿਤਾ ਦਾ ਐਕਸੀਡੈਂਟ ਹੋ ਗਿਆ। ਇਸ ਟਾਈਮ ਉਹ ਬੈੱਡ 'ਤੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਪਰਮ ਜਿਹੜੀ ਹੈ ਸਟਾਰ ਬਣ ਗਈ ਹੈ, ਸੋਸ਼ਲ ਮੀਡੀਆ ਸਟਾਰ ਬਣ ਗਈ ਹੈ। ਹਰ ਕੋਈ ਉਹਦੀ ਪ੍ਰੇਜ਼ ਕਰਦਾ, ਉਹਦੇ ਗਾਣੇ ਨੂੰ ਪਸੰਦ ਕਰਦਾ, ਮਿਲੀਅਨਸ ਫੈਨ ਹੈ ਉਹਦੇ ਨੇ। ਅ, ਇਹ ਘਰ ਹੈ ਛੋਟਾ ਜਿਹਾ ਪਰਮ ਦਾ ਔਰ ਪਰਮ ਦੇ ਪਿਤਾ ਜਿਹੜੇ ਨੇ ਉਹ ਬੈੱਡ 'ਤੇ ਨੇ ਕਿਉਂਕਿ ਐਕਸੀਡੈਂਟ ਹੋਣ ਦੇ ਨਾਲ ਉਹਨਾਂ ਦੀ ਲੱਤ 'ਚ ਫ੍ਰੈਕਚਰ ਹੋ ਗਿਆ ਸੀਗਾ। ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਹੈ। ਅ, ਅ, ਜੀ ਜੀ ਪ- ਪਰਮ ਤੁਹਾਡੀ ਬੇਟੀ ਹੈ, ਕਿਸ ਤਰ੍ਹਾਂ ਲੱਗ ਰਿਹਾ ਜੋ ਵੱਡੀ ਸਟਾਰ ਬਣ ਗਈ?
ਉਹ ਪਰਮਾਤਮਾ ਦੇ ਵੱਸ ਕਾਰਨ ਆ ਜੀ, ਜੋ ਪਰਮਾਤਮਾ ਚਾਹੁੰਦਾ ਉਹੀ ਹੁੰਦਾ ਜੀ। ਵਧੀਆ ਲੱਗਦਾ ਜੀ।
ਪਹਿਲਾਂ ਇਹ ਦੱਸੋ ਤੁਹਾਡੇ ਹਾਲਾਤ ਕਿਵੇਂ ਹੈ, ਕਿਵੇਂ ਐਕਸੀਡੈਂਟ ਹੋਇਆ ਤੁਹਾਡਾ?
ਬਸ ਜੀ, ਦੁਸਹਿਰੇ ਵਾਲੇ ਦਿਨ ਗਏ ਸੀਗੇ ਜੀ, ਸਹੁਰਿਆਂ ਨੂੰ ਗਏ ਲਾਉਣ ਨੂੰ ਅਤੇ ਵਾਪਸ ਮੁੜੇ ਆਉਂਦੇ ਸੀਗੇ ਜੀ, ਗੱਡੀ ਵਾਲੇ ਨੇ ਸਾਈਡ ਦਵਾ ਤੀ ਜੀ, ਇਸ ਕਰਕੇ ਹੋਇਆ ਜੀ।
ਸਿਹਤ ਠੀਕ ਹੈ ਹੁਣ?
ਹਾਂਜੀ, ਹੁਣ ਤਾਂ ਸੈੱਟ ਆ ਜੀ।
ਅ, ਪਰਮ ਕਦੋਂ ਆਈ ਸੀ ਘਰੇ ਔਰ ਅ, ਤੁਹਾਡੇ ਨਾਲ ਗੱਲਬਾਤ ਹੁੰਦੀ ਹੈ?
ਗੱਲਬਾਤ ਤਾਂ ਹੁੰਦੀ ਆ ਜੀ, ਉਹ ਇੱਕ ਦਿਨ ਆਈ, ਸੁਬਾਹ ਆਈ ਸੀਗੀ, ਦੁਪਹਿਰ ਤੋਂ ਬਾਅਦ ਚਲੇ ਗਈ ਉਦੋਂ ਹੀ ਉਹ। ਉਹ ਵੀ ਜ਼ਿਆਦਾ ਘ ਕਹਿੰਦੀ ਮੈਂ ਆਉਣਾ, ਡੈਡੀ ਨੂੰ ਮਿਲ ਕੇ ਆਉਣਾ ਵਾ। ਉਹ ਫਿਰ ਉਹਨਾਂ ਨੇ ਗੱਲ ਕੀਤੀ ਉਹਨਾਂ ਦੇ ਨਾਲ, ਉਹਨਾਂ ਨੇ ਗ ਉੱਥੋਂ ਭੇਜਤੀ ਸੀ ਚੰਡੀਗੜ੍ਹੋਂ। ਸੁਬਾਹ ਆ ਗਏ ਸੀਗੇ ਅਤੇ ਰਾਤ ਨੂੰ ਆਏ ਸੱਚ ਬ ਗਿਆਰਾਂ ਬਾਰਾਂ ਵਜੇ, ਫਿਰ ਸੁਬਾਹ ਨੂੰ ਚਲੇ ਗਏ ਸੀਗੇ ਜੀ ਉਹ।
ਅ, ਬੇਟੀਆਂ ਦਾ ਜ਼ਿਆਦਾ ਪਿਆਰ ਜਿਹੜਾ ਹੈ ਪਿਤਾ ਦੇ ਨਾਲ ਹੁੰਦਾ ਹੈ।
ਹਾਂਜੀ।
ਅ, ਪਰਮ ਦੀ ਗੱਲ ਕੀਤੀ ਜਾਵੇ ਤਾਂ ਕਦੋਂ ਤੋਂ ਸ਼ੌਂਕ ਜਾਗਿਆ ਉਹਨੂੰ ਗਾਇਕੀ ਦਾ ਅਤੇ ਅੱਜ ਸਟਾਰ ਬਣ ਗਈ ਹੈ, ਕਿਵੇਂ ਲੱਗ ਰਿਹਾ?
ਗ ਪੜ੍ਹਾਈ ਅਤੇ ਗਾਇਕੀ ਉਹਦੀ ਬਚਪਨ ਤੋਂ ਹੀ ਆ ਜੀ। ਉਹਦੀ ਪੜ੍ਹਾਈ ਵੀ ਬਹੁਤ ਟੋਪ 'ਤੇ ਉਹਦੀ ਅਤੇ ਗਾਇਕੀ ਦਾ ਬਚਪਨ ਤੋਂ ਹੀ ਗਾਉਂਦੀ ਹੈ ਜੀ ਉਹ। ਕਿਵੇਂ ਉਹ ਕੋਠੇ 'ਤੇ ਚੜ੍ਹ ਗਈ ਜੀ, ਅੰਦਰ ਬਹਿ ਕੇ ਗਾਉਣਾ, ਰਿਹਾਇਸ਼ ਕਰ ਦਿੰਦੀ ਹੈ ਬਾਜੇ 'ਤੇ। ਉਹ ਉਹ ਅੰਦਰ ਬਹਿ ਜਾਣਾ ਉਹਨੇ, ਤੜਕੇ ਚਾਰ ਵਜੇ ਉੱਠ ਖੜ੍ਹਨਾ। ਮੈਂ ਕਿਹਾ ਵੀ ਟੋਕਣਾ, ਮੈਂ ਕਹਿਣਾ ਪੁੱਤ ਵੀ ਲੋਕ ਸੁੱਤੇ ਪਏ ਆ, ਵੀ ਤੂੰ ਇੰਨਾ ਉੱਚੀ ਉੱਚੀ ਤਾਂ ਨੂੰ ਆਵਾਜ਼ ਕਰਕੇ ਕਰਦੀ, ਮੈਂ ਕਿਹਾ ਅਗਲਾ ਦੁੱਖ ਲੱਗਦਾ ਵਾ। ਉਹਨੇ ਕਹਿਣਾ ਕੋਈ ਨਾ ਡੈਡੀ। ਹਾਂਜੀ ਹਾਂਜੀ।
ਕਦੇ ਇਤਰਾਜ਼ ਵੀ ਕਰਦੇ ਸੀ ਆਂਢ ਗੁਆਂਢ ਵਾਲੇ?
ਨਹੀਂ, ਕਿਸੇ ਆਂਢ ਗੁਆਂਢ ਨੇ ਇਤਰਾਜ਼ ਕੀਤਾ ਕਿਸੇ ਨੇ ਜੀ। ਇਤਰਾਜ਼ ਮੈਂ ਹੀ ਕਰਦਾ ਵੀ ਉੱਚੀ ਬੋਲਦੇ ਆ, ਵੀ ਕੋਈ ਸੁੱਤਾ ਪਿਆ ਅਗਲਾ ਕੱਲ੍ਹ ਨੂੰ ਆਪ ਨੂੰ ਕਹਿ ਨਾ ਦੇਵੇ ਕੋਈ। ਕਿਸੇ ਨੇ ਇਤਰਾਜ਼, ਸਾਰੇ ਖੁਸ਼ ਆ ਜੀ, ਆਂਢ ਗੁਆਂਢ ਪੂਰੇ ਖੁਸ਼ ਆ ਜੀ।
ਆਵਾਜ਼ ਸੁਣਦੇ ਸੀ ਆਂਢ ਗੁਆਂਢ? ਪਹਿਲਾਂ ਵੀ ਸਾਡੀ ਗੱਲ ਹੋਈ ਆਂਢ ਗੁਆਂਢਾਂ ਨਾਲ, ਕਹਿੰਦੇ ਬਹੁਤ।
ਸਾਰੇ ਸਾਰੇ ਹੀ ਪੂਰੇ। ਹੁਣ ਮੇਰੇ ਭਰਾ ਮਾਸੀ ਦੇ ਮੁੰਡੇ ਨੇ ਘਰ ਨਵਾਂ ਪਾਇਆ ਪਿਆ, ਤੀਜਾ ਘਰ ਇੱਥੋਂ। ਹੁਣ ਉਹ ਗਾਣਾ ਉਹ ਤਾਂ ਹੀ ਬਹਿੰਦੇ, ਤਾਂ ਉਹ ਗਾਉਂਦੀ ਸੀ ਅਤੇ ਉਹ ਮੋੜ ਤੱਕ ਸੁਣਦੀ ਸੀਗੀ।
ਅੱਜ ਹਰ ਘਰ ਦੇ ਵਿੱਚ ਅ, ਪਰਮ ਦੇ ਗੀਤ ਚੱਲਦੇ ਨੇ, ਲੋਕ ਉਹਨੂੰ ਪਸੰਦ ਕਰਦੇ ਨੇ, ਕਿਵੇਂ ਲੱਗ ਰਿਹਾ?
ਵਧੀਆ ਲੱਗ ਰਿਹਾ ਜੀ।
ਕਦੇ ਸੋਚਿਆ ਸੀ ਇਸ ਬੁਲੰਦੀ ਬੁਲੰਦੀਆਂ 'ਤੇ ਕੁੜੀ ਪਹੁੰਚ ਜਾਏਗੀ?
ਨਹੀਂ, ਇਹ ਨਹੀਂ ਸੋਚਿਆ ਜੀ ਕਦੇ ਜੀ। ਇਹ ਤਾਂ ਦਿਮਾਗ 'ਚ ਹੀ ਨਹੀਂ ਸੀ ਵੀ ਚੱਲ ਸਾਨੂੰ ਇਹ ਸੀ ਸਾਡੀ ਲੜਕੀ ਚੱਲ ਪੜ੍ਹਾਈ ਕਰੇ ਚੰਗੀ, ਪੜ੍ਹ ਕੇ ਕੁਛ ਬਣ ਜੂਗੀ, ਵੀ ਇੱਧਰ ਗ- ਗਾਇਕੀ ਵੱਲ ਨਹੀਂ ਤਾਂ ਚੱਲ ਪੜ੍ਹਾਈ ਵਾਲੇ ਪਾਸੇ ਜਾਊਗੀ। ਪੜ੍ਹਾਈ ਦਾ ਅਸੀਂ ਤਾਂ ਪੜ੍ਹਾਈ ਵੱਲ ਵੱਧ ਧਿਆਨ ਦਿੰਦੇ ਸੀਗੇ ਜੀ, ਪੜ੍ਹਾਈ ਨੂੰ ਪੜ੍ਹਾਈ ਫੁੱਲ ਕਰਾਉਣੀ ਆ ਜੀ। ਇਹਨੂੰ ਅਸੀਂ ਇੱਕ ਵਾਰੀ ਕਿਹਾ ਸੀ ਵੀ ਪੁੱਤ ਤੈਨੂੰ ਆਈਲੈਟਸ ਕੋਰਸ ਕਰਵਾਉਣੇ ਆ, ਇਹਦੀ ਮੰਮਾ ਨੇ ਅਤੇ ਮੈਂ ਕਿਹਾ ਵੀ ਚੱਲ ਕੋਈ ਨਾ, ਵੱਡੀ ਕੁੜੀ ਨੂੰ ਵੀ ਲਾ, ਵੱਡੀ ਕੁੜੀ ਆ ਮੇਰੀ, ਉਹਨੂੰ ਵੀ ਲਾਇਆ ਸੀ, ਉਹਨੇ ਮਹੀਨਾ ਲਾ ਕੇ ਕਹਿੰਦੀ ਮੈਂ ਨਹੀਂ ਕਰਨਾ ਗਾ, ਉਹ ਵੀ ਹਟ ਗਈ। ਇਹ ਇਹਨੇ ਸਿੱਧਾ ਹੀ ਕਹਿ ਤਾ ਸੀ, ਕਹਿੰਦੀ ਨਾ ਮੈਂ ਆਈਲੈਟਸ ਕੋਰਸ ਕਰਨਾ ਵਾ, ਨਾ ਮੈਂ ਬਾਹਰ ਜਾਣਾ, ਮੈਂ ਪੜ੍ਹਨਾ ਵਾ ਬਸ, ਜਾਂ ਗਾਉਣਾ ਅਤੇ ਜਾਂ ਪੜ੍ਹਨਾ ਬਸ। ਉਹ ਤੋਂ ਬਾਅਦ ਇਹ ਕਿਹਾ ਹੀ ਨਹੀਂ ਜੀ ਕੁਛ।
ਕਿੰਨੇ ਸਾਲ ਹੋ ਗਏ ਉਹਨੂੰ ਗਾਉਂਦੇ ਨੂੰ?
ਸਮਝ ਲਈ ਬਚਪਨ ਤੋਂ ਹੀ ਆ ਜੀ, ਚੌਥੇ ਚੌਥੀ ਕਲਾਸ ਲੱਗ ਗਈ ਸੀ ਗਾਉਣ ਜੀ ਇਹ। ਚੌਥੀ ਜਾਣੀ ਪੰਜਵੀਂ 'ਚ ਪੂਰਾ, ਜਾਣੀ ਸਕੂਲਾਂ ਦੇ ਵਿੱਚ ਗਾਉਣ ਲੱਗ ਜਾਂਦੇ ਸੀਗੇ ਜੀ। ਸਕੂਲਾਂ ਸਕੂਲਾਂ ਜਿਹੜੇ ਸਕੂਲਾਂ 'ਚ ਫੰਕਸ਼ਨ ਜੀ ਕਰਦੇ ਨਿੱਕੇ ਮੋਟੇ ਜਿਹੇ, ਉਹ ਗਾਉਂਦੀ ਹੁੰਦੀ ਸਕੂਲ, ਮੇਨ ਸਕੂਲ ਮੋ ਦੁੰਨੇ ਕੀ ਆ, ਇੱਥੇ ਹੀ ਦਸ ਕਲਾਸਾਂ ਪਾਸ ਕੀਤੀਆਂ ਜੀ ਇਹਨੇ।
ਹੂੰ।
ਹਾਂਜੀ।
ਅ, ਤੁਸੀਂ ਮਜ਼ਦੂਰੀ ਕਰਦੇ ਹੋ, ਕਦੇ ਸੋਚਿਆ ਸੀਗਾ ਵੀ ਅ, ਤੁਹਾਡਾ ਬੱਚਾ ਇੰਨੀ ਦੂਰ ਤੱਕ ਪਹੁੰਚ ਜਾਏਗਾ, ਸਾਰੀ ਦੁਨੀਆ ਦੇ ਵਿੱਚ ਉਹਦਾ ਨਾਮ ਹੋਏਗਾ?
ਨਹੀਂ, ਇਹ ਨਹੀਂ ਸੋਚਿਆ ਸੀਗਾ ਜੀ। ਇਹ ਸੋਚਿਆ ਚੱਲ ਬੱਚੇ ਨੂੰ ਪੜ੍ਹਾਓ ਲਿਖਾਓ, ਕਿਤੇ ਕਿਸਮਤ ਪਲਟਾ ਮਾਰ ਜਾਂਦੀ ਹੈ ਜੀ। ਬੱਚੇ ਨਹੀਂ, ਬੱਚੇ ਸਾਰੇ ਪੜ੍ਹਾਏ ਜੀ, ਕਿਸੇ ਵੱਲੋਂ ਕਸਰ ਨਹੀਂ ਛੱਡੀ ਜੀ। ਬਸ ਇਹ ਥੋੜ੍ਹਾ ਜਿਹਾ ਵੱਧ ਸੀ ਪਿਆਰ ਕਰਦੇ ਇਹਨੂੰ, ਇਹਨੂੰ ਸਾਰੇ ਮਾਮੇ ਵੀ ਵੱਧ ਕਹਿੰਦੇ ਇਹਨੂੰ ਪੜ੍ਹਾਓ ਜਿੱਦਾਂ ਪੜ੍ਹਦੀ ਆ। ਇਹਦਾ ਵੱਡਾ ਭਾਪਾ ਜਿਹੜਾ ਸੀ ਮਿੱ ਸਾਰਿਆਂ ਤੋਂ ਵੱਡਾ ਸੀ, ਉਹ ਵੀ ਇਹਨੂੰ ਜ਼ਿਆਦਾ ਕਹਿੰਦੇ ਵੀ ਇਹਨੂੰ ਪੜ੍ਹਾਉਣਾ ਹੀ ਪੜ੍ਹਾਉਣਾ ਫੁੱਲ।
ਪੜ੍ਹਾਈ 'ਚ ਕਿਵੇਂ?
ਪੜ੍ਹਾਈ ਸਿਰਾ ਜਮਾਂ ਸ ਵਧੀਆ ਪੜ੍ਹਾਈ ਕਰਦੀ ਹੈ ਜੀ। ਹੁਣ ਪੰਦਰਵੀਂ ਕਲਾਸ 'ਚ ਆ ਜੀ ਪੜ੍ਹਦੀ ਇਹ।
ਆਮ ਤੌਰ 'ਤੇ ਲੜਕੀਆਂ ਨੂੰ ਥੋੜ੍ਹਾ ਜਿਹਾ ਪਿੱਛੇ ਰੱਖਿਆ ਜਾਂਦਾ ਹੈ, ਲੇਕਿਨ ਅ, ਤੁਹਾਡੇ ਪਰਿਵਾਰ ਦੇ ਵਿੱਚ ਪਰਮ ਨਾਲ ਕਿਵੇਂ ਦਾ ਵਿਵਹਾਰ ਅ, ਕਿਵੇਂ ਲੱਗ ਰਿਹਾ ਸੀਗਾ, ਕਿਉਂਕਿ ਬੇਟੇ ਵੀ ਹੈ ਤੁਹਾਡੇ ਤੋਂ?
ਹਾਂ, ਇਹ ਲੋਕ ਉਹ ਹੁੰਦੇ ਜਿਹੜੇ ਪਿੱਛੇ ਰੱਖਦੇ ਆ ਲੜਕੀਆਂ। ਮਾਂ ਪਿਓ ਨੂੰ ਸਭ ਤੋਂ ਵੱਧ ਪਿਆਰ ਲੜਕੀਆਂ ਹੀ ਦਿੰਦੀਆਂ ਜੀ। ਕਦੇ ਨਹੀਂ ਲੜਕੀਆਂ ਹੁੰਦੀਆਂ ਵੀ ਲੜਕੀਆਂ ਮਾੜੀਆਂ ਹੁੰਦੀਆਂ ਐਂ ਹੋਏ। ਚਲੋ ਕਿਸੇ ਬੱਚੇ ਮੂਡ ਬਾਤ 'ਚ ਗਲਤੀ ਹੋ ਜਾਂਦੀ ਆ, ਉਹਨੂੰ ਸੋਲਵ ਵੀ ਕਰਨਾ ਮਾਂ ਪਿਓ ਨੂੰ ਕਰਨਾ ਪੈਂਦਾ ਹੁੰਦਾ। ਜਿਹੜੇ ਮਾਂ ਪਿਓ ਨਹੀਂ ਕਰਦੇ ਗੇ, ਉਹ ਫਿਰ ਬੱਚੇ 'ਤੇ ਸਾਰੀ ਗੱਲ ਸਿੱਟ ਦਿੰਦੇ ਆ ਜੀ।
ਕੀ ਕਹੋਗੇ ਪਰਮ ਲਈ? ਅ, ਹੁਣ ਤੁਹਾਡਾ ਵੀ ਨਾਮ ਹੈ, ਲੋਕ ਆਉਂਦੇ ਤੁਹਾਡੇ ਕੋਲ ਘਰੇ ਮਿਲਣ, ਘਰਾਂ ਦੇ ਵਿੱਚ ਗਾਣੇ ਚੱਲਦੇ ਪਰਮ ਦੇ।
ਹਾਂਜੀ, ਬਹੁਤ ਵਧੀਆ ਲੱਗਦਾ ਜੀ, ਬਹੁਤ ਸੋਹਣਾ ਲੱਗਦਾ ਜੀ। ਪਰਮਾ ਪਰਮਾ ਅਸੀਂ ਤਾਂ ਇਹ ਪਰਮਾਤਮਾ ਸੁੱਖ ਮੰਗਦੇ, ਮਾਲਕਾ ਸਭ ਦੇ ਬੱਚੇ ਨੂੰ ਇਹੋ ਜਿਹੀ ਸੁੱਖ ਮਤਲਬ ਸਿੱਖਿਆ ਮਿਲੇ, ਸਭ ਦਾ ਬੱਚਾ ਇਹੋ ਜਿਹਾ ਬਣੇ ਜੀ।
ਸੰਘਰ ਸੰਘਰਸ਼ ਕਿੰਨਾ ਕੁ ਕਰਨਾ ਪਿਆ ਉਹਨੂੰ?
ਜੇ ਸਾਡਾ ਬੱਚਾ ਬਣਿਆ ਨਾ, ਸਭ ਦੇ ਬਣਨ ਇਹੋ ਜਿਹੇ।
ਸੰਘਰਸ਼ ਕਿੰਨਾ ਕਰਨਾ ਪਿਆ ਉਹਨੂੰ ਇੱਥੇ ਤੱਕ ਪਹੁੰਚਣ ਲਈ?
ਸੰਘਰਸ਼ ਸੰਘਰਸ਼ ਹੀ ਕਰਕੇ ਬੰਦਾ ਸਾਰੀ ਉਮਰ ਸੰਘਰਸ਼ ਕਰਕੇ ਪਹੁੰਚੇ ਜੀ। ਪੜ੍ਹਾਈ ਵੀ ਕਰਦੀ ਸੀ, ਰਿਹਰਸਲ ਵੀ ਕਰਦੀ, ਗਾਉਂਦੀ ਵੀ ਸੀ, ਮੋਗੇ ਕਾਲਜ ਵੀ ਜਾਣਾ, ਸਾਰਾ ਕੁਝ ਕਰਦਾ ਉਹਨੇ ਹੀ ਕਰਨਾ ਸੀ। ਬਾਕੀ ਆਪਾਂ ਤਾਂ ਮਦਦ ਸਹਾਇਤਾ ਕਰਨੀ ਸੀ ਵੀ ਹਾਂ ਵੀ ਪੁੱਤ ਤੂੰ ਜੇ ਨਹੀਂ ਕਰਾਇਆ ਉਹਨੇ ਮੰਮੀ ਕਰਾਇਆ ਨਹੀਂ, ਮੈਂ ਕਹਿਣਾ ਮੈਂ ਆਹ ਚੱਕ ਕਰਾਇਆ, ਸਕੂਲੇ ਜਾਣਾ ਹੀ ਜਾਣਾ ਜੀ ਬਸ।
ਆਹੀ ਚੀਜ਼ਾਂ ਹੁੰਦੀਆਂ ਜੀ।
ਛੋਟੀ ਹੁੰਦੀ ਉਮਰ ਤੋਂ ਹੀ ਅ, ਸਕੂਲਾਂ 'ਚੋਂ ਇਨਾਮ ਲਿਆਉਣ ਲੱਗ ਗਈ ਸੀ?
ਹਾਂਜੀ ਹਾਂਜੀ, ਸਕੂਲਾਂ ਤੋਂ ਪਹਿ ਪੜ੍ਹਾਈ ਤਾਂ ਹੀ ਪਹਿਲਾਂ ਤੋਂ ਹੀ ਹੈ ਇਹ। ਆਹ ਸ਼ੀਲਡ ਸ਼ੂਲਡ ਕੋਈ ਗਾਣਿਆਂ 'ਚੋਂ ਨਹੀਂ ਮਿਲੀ ਇਹਨੂੰ, ਪੜ੍ਹਾਈ 'ਚ ਪੜ੍ਹਾਈ ਦੇ ਤੌਰ 'ਤੇ ਆਈ ਹੈ ਜੀ, ਆਈਆਂ ਇਹਦੀਆਂ ਸਾਰੀਆਂ।
ਪਹਿਲਾ ਪਹਿਲਾ ਗਾਣਾ ਕਦੋਂ ਫੇਮਸ ਹੋਇਆ, ਕਦੋਂ ਤੁਹਾਨੂੰ ਲੱਗਿਆ ਕਿ ਸਟਾਰ ਬਣ ਸਕਦੀ ਹੈ?
ਨਹੀਂ, ਇਹ ਤਾਂ ਜੀ ਪਤਾ ਹੀ ਨਹੀਂ ਲੱਗਾ, ਇਹ ਤਾਂ ਆਹ ਗਾਣੇ ਤੋਂ ਪਤਾ ਲੱਗਿਆ। ਪਹਿਲਾਂ ਦੋ ਗਾਣੇ ਆਏ ਜੀ, ਇੱਕ ਫੇਮਸ ਗਾਣਾ ਆਈ ਵੀਡੀਓ, ਉਹ 'ਚ ਵੀਡੀਓ ਨਹੀਂ ਆਈ ਕੁੜੀ ਦੀ, ਮੇਰੀ ਪਰਮ ਦੀ ਵੀਡੀਓ ਨਹੀਂ ਆਈ ਉਹ 'ਚ। ਜਿਹੜਾ ਫੇਮਸ ਗਾਣਾ ਆਇਆ ਉਹ 'ਚ ਚੀਮੇ ਬਾਈ ਨਾਲ ਗਾਣਾ ਆਇਆ ਸੀਗਾ, ਉਹ 'ਚ ਵੀਡੀਓ ਨਹੀਂ ਆਈ ਸੀਗੀ। ਅਤੇ ਉਹ ਦੋ ਗਾਣੇ ਪਹਿਲਾਂ ਆਏ, ਇੱਕ ਵੀਡੀਓ ਵਾਲਾ ਆਇਆ ਸੀ, ਇੱਕ ਦੂਜਾ ਆਇਆ ਸੀਗਾ ਜੀ।
ਤੁਸੀਂ ਅ, ਤੁਸੀਂ ਹੁਣ ਤੁਹਾਡਾ ਐਕਸੀਡੈਂਟ ਹੋਇਆ, ਬੈੱਡ 'ਤੇ ਹੋ। ਪਰਮ ਐਕਚੁਅਲੀ ਕੁੜੀਆਂ ਨੂੰ ਜਿਹੜਾ ਪਿਤਾ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ ਨਾ, ਤੁਹਾਡਾ ਕਿੰਨਾ ਕੁ ਧਿਆਨ ਰੱਖਦੀ ਹੈ, ਕਿੰਨੀ ਗੱਲਬਾਤ ਕਰਦੀ ਹੈ ਤੁਹਾਡੇ
ਹਾਂਜੀ ਹਾਂਜੀ। ਗੱਲਬਾਤ ਹੀ ਕਰ ਸਕਦੀ ਵਿਚਾਰੀ, ਹੁਣ ਆਪਣੇ ਕੋਲ ਰਹਿੰਦੀ ਨਹੀਂ, ਉਹ ਤਾਂ ਉੱਥੇ ਰਹਿੰਦੀ ਚੰਡੀਗੜ੍ਹ ਜੀ। ਚਲੋ ਗੱਲਬਾਤ ਵੀ ਉਹ ਐਂ ਕਰਦੀ ਰਹਿੰਦੀ, ਉਹ ਸਮਝ ਲਓ ਇੱਕ ਹਿਸਾਬ ਦੀ ਰੋਂਦੀ ਨਹੀਂ, ਪਰ ਕਹਿ ਦਿੰਦੀ ਆ ਵੀ ਡੈਡੀ ਤੁਸੀਂ ਐਂ ਕਰੋ ਵੀ ਆਹ ਲੱਤ ਨੂੰ ਕਿਤੇ ਵੀ ਉਲਟ ਪੁਲਟ ਪਾਸੇ ਨਾ ਲਾ ਲਿਓ, ਕਿਤੇ ਹੋਰ ਕੰਮ ਵਧਾ ਵੱਧ ਨਾ ਜਾਵੇ, ਤੁਸੀਂ ਧਿਆਨ ਰੱਖਿਓ ਆਪਦੀ। ਜ਼ਿਆਦਾਤਰ ਮੈਨੂੰ ਤਾਂ ਘੱਟ ਕਹਿੰਦੀ, ਉਹਦੀ ਮੰਮਾ ਨੂੰ ਜ਼ਿਆਦਾ ਕਹਿੰਦੀ ਉਹ ਵੀ ਮੰਮਾ ਤੂੰ ਡੈਡੀ ਦਾ ਖਿਆਲ ਰੱਖੀ, ਵੇਖੀ ਕਿਤੇ ਵੀ ਕਿਤੇ ਡੈਡੀ ਲੱਤ ਬਾਂਹ ਹੋਰ ਨਾ ਵੀ ਲੱਤ ਹਿੱਲ ਨਾ ਜਾਵੇ ਦੁਬਾਰਾ, ਕਹਿੰਦੀ ਅੱਗੇ ਤਕਲੀਫ ਇੰਨੀ ਆਈ ਜਾਂਦੀ ਉਹਨੂੰ, ਉਹ ਇਹ ਚੀਜ਼ ਕਹਿ ਦਿੰਦੀ ਹੈ ਜੀ।
ਨਾਲ? ਸੁਪਨੇ ਕਿਸ ਤਰ੍ਹਾਂ ਦੇ ਸੀ ਅ, ਇਹਦੇ ਅ, ਪਰਮ ਦੇ? ਕੀ ਸੋਚਦੀ ਹੁੰਦੀ ਸੀ ਮੈਂ ਕੀ ਬਣਨਾ ਹੈ ਜਾਂ ਅ, ਘਰ ਬਣਾਉਣਾ ਹੈ, ਕੀ ਕਰਨਾ ਹੈ?
ਨਹੀਂ ਇਹਨੇ ਹਾਂ, ਘਰ ਬਾਰ ਤਾਂ ਕਹਿੰਦੀ ਸੀ ਮੈਂ ਘਰ ਬਣਾ ਬਣਾਉਂਗੀ, ਪਾਪਾ ਪਹਿਲਾਂ ਕਹਿੰਦੀ ਮੈਂ ਕੁਛ ਬਣੂੰਗੀ ਫਿਰ ਘਰ ਬਾਰ ਬਣਾਉਂਗੀ। ਹਾਂਜੀ ਹਾਂਜੀ।
ਹੋ ਹੋਰ ਕੀ ਕਹਿੰਦੀ ਪਰਮ? ਪਰਮ ਬਾਰੇ ਕੁਛ ਹੋਰ ਦੱਸੋ ਥੋੜ੍ਹਾ ਬਹੁਤ ਕਿ ਇਸਦੇ ਬਚਪਨ ਦੇ ਵਿੱਚ ਕਿਸ ਤਰ੍ਹਾਂ ਇਹਦਾ ਬਚਪਨ ਰਿਹਾ ਅਤੇ ਘਰੇ ਘ- ਘਰ ਦੇ ਕੰਮ ਵੀ ਕਰਦੀ ਸੀ, ਆਪਦੀ ਪੜ੍ਹਾਈ ਵੀ ਕਰਦੀ ਸੀ, ਮਿਹਨਤ ਵੀ ਕਰਦੀ ਸੀ।
ਹਾਂ, ਘਰ ਦਾ ਕੰਮ ਸਾਰਾ ਕਰਦੀ, ਰੋਟੀ ਪਾਣੀ ਦਾਲ ਸਬਜ਼ੀ ਸਾਰਾ ਕੰਮ ਕਰਦੀ ਸੀਗੀ, ਘਰ ਦਾ ਟੋਟਲ ਕੰਮ ਕਰਨਾ ਉਹਨੇ। ਜਦੋਂ ਸਕੂਲੋਂ ਸਕੂਲ ਜਾਣ ਤੋਂ ਪਹਿਲਾਂ ਪਹਿਲਾਂ ਉਹਨੇ ਆਪਦਾ ਕੰਮ ਨਿਬੇੜ ਕੇ ਚੱਕਣਾ ਬਸਤਾ ਅੰਦਰੋਂ, ਤੁਰ ਕੇ ਜਾਣਾ ਸੜਕ ਤੀਕਰ, ਉੱਥੋਂ ਐਟੋ ਬਹਿਣਾ, ਐਟੋ ਬਹਿਣ ਤੋਂ ਬਾਅਦ ਉਹਨੇ ਕਾਲਜ ਜਾਣਾ, ਕਾਲਜ ਤੋਂ ਬਾਅਦ ਉਹਨੇ ਆਪਦਾ ਜਦੋਂ ਉਹਨੇ ਆ ਜਾ ਕੇ ਮੈਂ ਵੀ ਕੰਮ ਮੰਮਾ ਕੰਮ 'ਤੇ, ਉਹ ਤੋਂ ਬਾਅਦ ਉਹਨੇ ਉਹਨੇ ਹੀ ਘਰ ਸਾਂਭਣਾ ਹੁੰਦਾ ਜੀ, ਉਹ ਹੀ ਸਾਂਭਦੀ ਸੀਗੀ।
ਤੁਸੀਂ ਜਦੋਂ ਰੋਕਦੇ ਸੀਗੇ ਕਿ ਗਾਣਾ ਗਾਣਾ ਨਾ ਗਾ, ਫਿਰ ਕੀ ਕਹਿੰਦੇ ਸੀ ਪਰਮ?
ਉਹ ਮੈਂ ਕਹਿ ਦਿੰਦਾ ਵੀ ਤੂੰ ਇੱਕ ਚੀਜ਼ ਕੰਮ ਵੀ ਗਾਣਾ ਜਾਂ ਗਾਣਾ ਗਾ ਲਾ ਜਾਂ ਰੋਟੀ ਬਣਾ ਲਾ। ਉਹ ਕਹਿੰਦੀ ਸੀਗੀ ਵੀ ਡੈਡੀ ਗਾਣਾ ਮੈਂ ਗਾਉਣੀ ਆ ਮੂੰਹ ਦੇ ਨਾਲ, ਰੋਟੀ ਮੈਂ ਹੱਥਾਂ ਨਾਲ ਲਾਉਣੀ। ਮੁੜ ਕੇ ਫਿਰ ਉੱਥੇ ਉਹਨੇ ਫਿਰ ਉੱਥੇ ਆਪ ਨੂੰ ਮਹਿਸੂਸ ਹੋ ਜਾਂਦਾ ਯਾਰ ਇਹ ਤਾਂ ਸਿਰਾ ਗੱਲ ਕਹਿ ਤੀ ਆ ਵੀ ਹੁਣ ਤਾਂ ਲੋੜ ਹੀ ਨਹੀਂ ਬੋਲਣ ਦੀ।
ਅ, ਤੁਸੀਂ ਵੀ ਮਜ਼ਦੂਰੀ ਕਰਦੇ ਹੋ, ਬੜੀ ਮਿਹਨਤ ਕੀਤੀ ਬੱਚਿਆਂ ਨੂੰ ਪਾਲਣ ਲਈ, ਅੱਜ ਲੱਗ ਰਿਹਾ ਕਿ ਤੁਹਾਡੀ ਮਿਹਨਤ ਵੀ ਜਿਹੜੀ ਹੈ ਉਹ ਰੰਗ ਲਿਆ ਰਹੀ ਹੈ?
ਹਾਂਜੀ ਹਾਂਜੀ ਹਾਂਜੀ। ਉਹ ਤਾਂ ਪਰਮਾ ਸਭ ਕੁਛ ਪਰਮਾਤਮਾ ਦੇ ਵੱਸ ਆ ਜੋ ਵੀ ਆ। ਚਲੋ ਮਿਹਨਤ ਵੀ ਆਪਾਂ ਕੀਤੀ ਆ ਅਤੇ ਬਾਕੀ ਬੱਚਿਆਂ ਦਾ ਸਹਿਯੋਗ ਵੀ ਆ, ਪਰਮਾਤਮਾ ਦਾ ਸਹਿਯੋਗ ਸਭ ਤੋਂ ਜ਼ਿਆਦਾ ਆ ਜੀ। ਉਹ ਮਾਲਕ ਦਾ, ਵਾਹਿਗੁਰੂ ਦਾ ਸਭ ਤੋਂ ਜ਼ਿਆਦਾ ਸਹਿਯੋਗ ਉਹਦਾ ਜੀ। ਉਹ ਤੋਂ ਬਿਨਾਂ ਕਿਤੇ ਵੀ ਬੰਦਾ ਮਰਜ਼ੀ ਮਿਹਨਤ ਕਰ ਲਵੇ, ਬੰਦਾ ਉਹ ਤੋਂ ਬਿਨਾਂ ਕਿਤੇ ਨਹੀਂ ਜਾ ਜਾ ਸਕਦਾ।
ਬਿਲਕੁਲ ਵੱਡੀ ਗੱਲ ਹੈ ਕਿ ਰੱਬ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ।
ਹਾਂਜੀ, ਪਰਮਾਤਮਾ ਨੂੰ ਜ਼ਰੂਰ।
ਪਰਿਵਾਰ ਦੇ ਵਿੱਚ ਕਿਹਦਾ ਜ਼ਿਆਦਾ ਸਹਿਯੋਗ ਪਰਮ ਨੂੰ ਰਿਹਾ ਨਾਲ?
ਪਰਿਵਾਰ ਦੇ ਵਿੱਚ ਤਕਰੀਬਨ ਤਕਰੀਬਨ ਇਹ ਤਾਂ ਨਿੱਕੇ ਸੀ ਦੋਨੇ ਭਰਾ ਤਾਂ ਇਹਦੇ ਛੋਟੇ ਸੀਗੇ, ਅਸੀਂ ਚਾਰ ਹੀ ਮੈਂਬਰ, ਪਰਮ ਵੀ ਛੋਟੀ ਸੀਗੀ, ਮੇਰੀ ਵੱਡੀ ਗੁੜੀਆ ਅਤੇ ਮੈਂ, ਅਤੇ ਇੱਕ ਇਹਦਾ ਵੱਡਾ ਭਾਪਾ ਜਿਹੜਾ ਸਾਰਿਆਂ ਤੋਂ ਵੱਡਾ ਮੇਰਾ ਭਰਾ ਸੀ ਅਤੇ ਉਹਦੀ ਵਾਈਫ ਦਾ, ਉਹਨਾਂ ਸਾ ਉਹਨਾਂ ਦਾ ਜਿੰਨਾ ਸਾਡਾ ਮਾਂ ਪਿਓ ਦਾ ਸਹਿਯੋਗ ਸੀਗਾ, ਉਹਨਾਂ ਦੋਵਾਂ ਜੀਆਂ ਦਾ ਉਨਾ ਸਾਡੇ ਨਾਲੋਂ ਵੱਧ ਕੇ ਸਹਿਯੋਗ ਉਹਨਾਂ ਦਾ ਸੀਗਾ ਜੀ।
ਅੱਜ ਪਰਮ ਨੂੰ ਸਨਮਾਨਿਤ ਕਰ ਰਿਹਾ ਹਰ ਕੋਈ, ਅ, ਸੋਨੂੰ ਸੂਦ ਕਲਾਕਾਰ, ਉਹਨਾਂ ਨੇ ਵੀ ਵੀਡੀਓ ਕਾਲ 'ਤੇ ਗੱਲ ਕੀਤੀ, ਵਿਧਾਇਕ ਅਮਨਦੀਪ ਅਰੋੜਾ ਨੇ ਵੀ ਸਨਮਾਨਿਤ ਕੀਤਾ, ਹੋਰ ਵੀ ਜਿਹੜੇ ਵੱਡੀਆਂ ਵੱਡੀਆਂ ਸ਼ਖਸੀਅਤਾਂ ਉਹਨੂੰ ਸਨਮਾਨਿਤ ਕਰ ਰਹੀਆਂ, ਕਿਵੇਂ ਲੱਗ ਰਿਹਾ ਜੀ?
ਹਾਂਜੀ ਹਾਂਜੀ। ਵਧੀਆ ਲੱਗਦਾ ਜੀ, ਖੁਸ਼ੀ ਹੁੰਦੀ ਹੈ ਜੀ। ਵਧੀਆ ਲੱਗਦਾ, ਨਾਲੇ ਖੁਸ਼ੀ ਹੁੰਦੀ ਹੈ, ਚੱਲ ਪਰਮਾਤਮਾ ਨੇ ਵੀ ਇਹਨੂੰ ਮਹਾਰਾਜ ਤਰੱਕੀਆਂ 'ਚ ਲਿਆਂਦਾ ਜੀ।
ਬਿਲਕੁਲ, ਜਦੋਂ ਬੱਚੇ ਲਾਇਕ ਹੋ ਜਾਂਦੇ ਨੇ, ਜਦੋਂ ਬੱਚੇ ਸਟਾਰ ਬਣ ਜਾਂਦੇ ਨੇ, ਤੇ ਪਰਿਵਾਰ ਨੂੰ ਜ਼ਾਹਿਰ ਹੈ ਕਿ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਪਰਮ ਦਾ ਪਰਿਵਾਰ ਜਿਹੜਾ ਬਹੁਤ ਹੀ ਕਿਹਾ ਜਾ ਸਕਦਾ ਕਿ ਮਜ਼ਦੂਰੀ ਕਰਕੇ ਆਪਣਾ ਪੇਟ ਪਾਲਦੇ ਸੀਗੇ।
ਟਾਈਮ ਕਿੰਨਾ ਫਿਰ?
ਇਹ ਪਿਤਾ ਨੇ ਅੱਜ ਬੈੱਡ 'ਤੇ ਨੇ ਕਿਉਂਕਿ ਐਕਸੀਡੈਂਟ ਹੋਇਆ। ਹਾਲਾਂਕਿ ਮਜ਼ਦੂਰੀ ਕਰਕੇ ਜਿਹੜਾ ਆਪਦੇ ਪਰਿਵਾਰ ਦਾ ਪੇਟ ਪਾਲਦੇ ਸੀ, ਲੇਕਿਨ ਬੱਚਿਆਂ ਨੂੰ ਕਦੇ ਪਿੱਛੇ ਨਹੀਂ ਰੱਖਿਆ। ਬੱਚੇ ਜੋ ਵੀ ਮੰਗਦੇ ਸੀ ਉਹਨਾਂ ਨੂੰ ਦਿੰਦੇ ਸੀ। ਹਾਲਾਂਕਿ ਕਦੇ ਕਦੇ ਕਹਿ ਵੀ ਦਿੰਦੇ ਸੀਗੇ ਕਿ ਪਰਮ ਤੂੰ ਪੜ੍ਹਾਈ ਦੇ ਵਿੱਚ ਜ਼ਿਆਦਾ ਧਿਆਨ ਕਰ, ਗਾਣੇ ਦੇ ਵਿੱਚ ਨਾ ਧਿਆਨ ਕਰ, ਲੇਕਿਨ ਫਿਰ ਵੀ ਜਦੋਂ ਉਹ ਕਹਿੰਦੀ ਸੀ ਉਹਨੂੰ ਰੋਕਦੇ ਨਹੀਂ ਸੀ। ਬਚਪਨ ਤੋਂ ਹੀ ਉਹਨੂੰ ਗਾਣੇ ਗਾਉਣ ਦਾ ਸ਼ੌਂਕ ਸੀ, ਪੜ੍ਹਾਈ ਦੇ ਵਿੱਚ ਵੀ ਅਵਲ ਆਉਂਦੀ ਸੀ। ਜਿਸ ਤਰ੍ਹਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇਹ ਮੈਡਲ ਹੈ, ਇਹ ਸਾਰੇ ਪਰਮ ਦੇ ਮੈਡਲ ਲਿੱਤੇ ਹੋਏ ਨੇ। ਹਾਲਾਂਕਿ ਹੋਰ ਵੀ ਕਿਹਾ ਜਾ ਰਿਹਾ ਕਿ ਕਈ ਮੈਡਲ ਹੈ ਜਿਹੜੇ ਉਹ ਪਰਮ ਦੇ ਪਏ ਆ। ਦੂਜੇ ਪਾਸੇ ਅਗਰ ਸ਼ੀਲਡਾਂ ਦੀ ਗੱਲ ਕੀਤੀ ਜਾਵੇ, ਇਹ ਵੀ ਦੱਸਿਆ ਜਾ ਰਿਹਾ ਜਿਹੜੇ ਇਹ ਸਨਮਾਨ ਚਿੰਨ੍ਹ ਹੈ ਇਹ ਪਰਮ ਨੂੰ ਸ਼ੁਰੂ ਤੋਂ ਹੀ ਮਿਲਦੇ ਆ ਰਹੇ ਨੇ। ਔਰ ਇਹ ਹਾਰਮੋਨੀਅਮ ਹੈ, ਇਹ ਹਾਰਮੋਨੀਅਮ ਹੈ ਜਿਸ ਦੇ ਨਾਲ ਪਰਮ ਗਾਣੇ ਗਾਉਂਦੀ ਸੀ। ਹਾਲਾਂਕਿ ਕਈ ਵਾਰ ਕੋਠੇ 'ਤੇ ਜਾ ਕੇ ਕੰਮ ਕਰਦੇ ਹੋਏ ਛੋਟੇ ਹੁੰਦੇ ਜਿਹੜੇ ਗਾਣੇ ਗਾਉਣ ਦਾ ਸ਼ੌ ਸ਼ੌਂਕ ਸੀਗਾ, ਅਤੇ ਅੱਜ ਪਰਮ ਇੱਕ ਸਟਾਰ ਬਣ ਗਈ ਹੈ। ਦੁਨੀਆ ਭਰ ਦੇ ਵਿੱਚ ਲੋਕ ਉਹਨੂੰ ਜਾਣਦੇ ਨੇ, ਸੋਸ਼ਲ ਮੀਡੀਆ 'ਤੇ ਸਟਾਰ ਬਣ ਚੁੱਕੀ ਹੈ। That girl ਦੇ ਨਾਮ 'ਤੇ ਉਹਨੂੰ ਲੋਕ ਪਸੰਦ ਕਰਦੇ ਨੇ, ਮਿਲੀਅਨਸ ਉਹਦੇ ਫੈਨ ਨੇ। ਪਰਮ ਦੇ ਪਰਿਵਾਰ ਦੇ ਹੋਰ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਲਾਂਕਿ ਪਰਮ ਦੀ ਪਰਮ ਦੀ ਮਾਤਾ ਜਿਹੜੀ ਹੈ ਉਹ ਘਰ ਨਹੀਂ ਹੈਗੇ, ਲੇਕਿਨ ਇਸੇ ਘਰ ਦੇ ਵਿੱਚ ਰਹਿੰਦੇ ਉਹਨਾਂ ਦੇ ਚਾਚਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਕਹਿਣਾ ਤੁਸੀਂ, ਪਰਮ ਦੇ ਕੀ ਲੱਗਦੇ ਹੋ?
ਚਾਚੀ ਜੀ ਲੱਗਦੇ।
ਚਾਚਾ ਜੀ ਲੱਗਦੇ ਹੋ, ਇਸੇ ਘਰ 'ਚ ਰਹਿੰਦੇ ਹੋ?
ਹਾਂਜੀ।
ਕਿੱਦਾਂ ਲੱਗ ਰਿਹਾ ਅੱਜ ਪਰਮ ਇੱਕ ਵੱਡੀ ਸਟਾਰ ਬਣ ਗਈ ਹੈ, ਹਰ ਵੱਡੀ ਸ਼ਖਸੀਅਤ ਨੂੰ ਜਾਣਦੇ ਆ, ਉਹਨੂੰ ਲੋਕ ਪਸੰਦ ਕਰਦੇ ਨੇ?
ਨਹੀਂ, ਬਹੁਤ ਵਧੀਆ ਲੱਗਦਾ ਆਪਾਂ ਨੂੰ ਜੀ, ਵਧੀਆ ਚੀਜ਼ ਹੈ। ਮਤਲਬ ਕੁੜੀ ਨੇ ਮਿਹਨਤ ਬਹੁਤ ਜ਼ਿਆਦਾ ਕੀਤੀ ਆ, ਸ਼ੁਰੂ ਤੋਂ ਇਹਨੂੰ ਸ਼ੌਂਕ ਸੀ ਗਾਉਣ ਦਾ। ਇਹਨਾਂ ਦੇ ਮਾਂ ਪਿਓ ਨੇ ਬੜਾ ਹੱਲਾਸ਼ੇਰੀ ਦਿੱਤੀ, ਕਦੇ ਨਹੀਂ ਇਹਨੂੰ ਰੋਕਿਆ। ਮੰਨ ਲਾ ਵੀ ਰੋਟੀ ਲਾਉਂਦੇ, ਸਕੂਲ ਜਾਂਦੇ, ਪੰਜਵੀਂ ਕਲਾਸ 'ਚ ਗਾਉਂਦੇ ਪਏ ਜੀ, ਅਤੇ ਵਧੀਆ ਗੱਲ ਹੈ ਜੀ।
ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਉਹਦੇ ਪਿਤਾ ਨੇ ਕਿ ਜਦੋਂ ਪਰਮ ਗਾਉਂਦੀ ਹੁੰਦੀ ਸੀ ਕਈ ਵਾਰ ਉਹ ਵੀ ਰੋਕ ਦਿੰਦੇ ਸੀ, ਇੰਨੀ ਉੱਚੀ ਆਵਾਜ਼ ਦੇ ਵਿੱਚ ਨਾ ਗਾ।
ਉਹ ਤਾਂ
ਤੁਸੀਂ ਇਸੇ ਘਰ 'ਚ ਰਹਿੰਦੇ ਸੀ, ਤੁਸੀਂ ਵੀ ਟੋਕਦੇ ਸੀ ਕਦੇ?
ਨਹੀਂ, ਆਪਾਂ ਕਦੇ ਟੋਕਿਆ ਨਹੀਂ, ਚੱਲ ਬੱਚਾ ਕੋਈ ਗੱਲ ਨਹੀਂ, ਗਾਈ ਜਾਣ ਜੀ।
ਖੁਸ਼ ਆਪਦੇ ਮਨ 'ਚ ਰਾ ਅਤੇ ਖੁਸ਼ ਰਹਿਣ ਦਿਓ।
ਸਹਿਯੋਗ ਸੀਗਾ ਪਰਿਵਾਰ ਦਾ ਸਾਰਾ ਪੂਰਾ?
ਹਾਂ, ਪੂਰਾ ਜੀ, ਇਕੱਠੇ ਰਹਿੰਦੇ ਸੀ ਇੱਕ ਘਰ 'ਚ ਜੀ। ਉਹ ਵੱਡਾ ਮੈਥੋਂ ਅਤੇ ਮੈਂ ਛੋਟਾ ਉਹ ਤੋਂ। ਇਕੱਠੇ ਕੰਮ ਕਰਦੇ ਸੀ ਅਸੀਂ ਦੋਨੇ ਭਰਾ, ਇੱਕੋ ਮਿਸਤਰੀ ਨਾਲ ਜੀ, ਇੱਕੋ ਠੇਕੇਦਾਰ ਨਾਲ।
ਅ, ਮਜ਼ਦੂਰੀ ਕਰਦੇ ਹੋ?
ਹਾਂਜੀ।
ਤੇ ਕਦੇ ਲੱਗਿਆ ਨਹੀਂ ਗਾ ਕਿ ਮਜ਼ਦੂਰੀ ਕਰਕੇ ਮਸਾਂ ਪਰਿਵਾਰ ਦਾ ਪੇਟ ਜਿਹੜਾ ਪਾਲਦੇ ਸੀਗੇ ਅਤੇ ਬੱਚੇ ਉਹਨਾਂ ਨੂੰ ਅ, ਹਰ ਖੁਸ਼ੀ ਜਿਹੜੀ ਹੈ ਦੇਣੀ, ਹਰ ਚੀਜ਼ ਜਿਹੜੀ ਦੇਣੀ ਹੈ, ਜਿਸ ਤਰ੍ਹਾਂ ਉਹਨਾਂ ਦੇ ਪਿਤਾ ਦਾ ਕਹਿਣਾ ਕਿ ਕਾਲਜ ਦੇ ਵਿੱਚ ਵੀ ਪੜ੍ਹਾਇਆ, ਸਕੂਲ ਦੇ ਵਿੱਚ ਵੀ ਪੜ੍ਹਾਇਆ ਅਤੇ ਕਿਸੇ ਗੱਲੋਂ ਮਨ੍ਹਾ ਨਹੀਂ ਕਰਦੇ ਸੀ?
ਹਾਂਜੀ, ਪਤਾ ਗੱਲ ਕੀ, ਪਹਿਲੀ ਗੱਲ ਤਾਂ ਮੰਚਾਂ ਦੀ ਬੱਚੇ ਸਿਆਣੇ ਆ, ਵੱਡੀ ਕੋਈ ਮੰਗ ਹੀ ਨਹੀਂ ਰੱਖਦੇ ਸੀ ਇਹ ਜੀ ਵੀ ਸਾਨੂੰ ਪਾਪਾ ਜੀ ਉਹ ਲੈ ਕੇ ਦਿਓ, ਸਾਨੂੰ ਉਹ ਲੈ ਕੇ ਦਿਓ। ਜਿਵੇਂ ਉਹਨੂੰ ਪਤਾ ਸੀਗਾ ਵੀ ਸਾਡਾ ਘਰ ਦਾ ਗੁਜ਼ਾਰਾ ਉਵੇਂ ਚੱਲਦਾ, ਉਹ ਜਿਹੀ ਖੁਆਇਸ਼ ਨਹੀਂ ਰੱਖਦੇ ਸੀ ਉਹ। ਮੰਨ ਲਾ ਵੀ ਆਪਦੀ ਪੜ੍ਹਾਈ ਲਿਖਾਈ 'ਚ ਖੁਸ਼ ਸੀ ਬਸ ਉਹ। ਮਤਲਬ ਇਹੋ ਜਿਹੀ ਕੋਈ ਚੀਜ਼ ਨਹੀਂ ਮੰਗੀ ਉਹਨੂੰ ਵੀ ਸਾਨੂੰ ਕੋਈ ਸਾਈਕਲ ਲੈ ਜੇ, ਸਾਨੂੰ ਕੋਈ ਸਕੂਟਰੀ ਲੈ ਦੇ, ਬਸ ਐਟੋ 'ਤੇ ਜਾਣਾ, ਐਟੋ 'ਤੇ ਆ ਜਾਣਾ, ਬਸ ਜਿੰਨਾ ਕਿਰਾਇਆ ਦੇਣਾ ਬਸ ਕਿਰਾਏ 'ਚੋਂ ਵੀ ਜੇ ਵੀਹ ਤੀਹ ਦਸ ਵੀਹ ਬਚਣੇ ਆ, ਉਹਨੇ ਵਾਪਸ ਲਿਆਉਣੇ ਗੁੜੀਆ ਨੇ ਬਸ। ਹਾਂਜੀ।
ਲਾਇਕ ਬੱਚੇ ਸੀ।
ਹਾਂਜੀ, ਵਧੀਆ ਸੀ।
ਤੁਹਾਡੇ ਨਾਲ ਗੱਲ ਹੁੰਦੀ ਨਹੀਂ, ਚਾਚਾ ਮੇਰੇ ਆਹ ਸੁਪਨੇ ਆ, ਅ, ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ?
ਹਾਂਜੀ ਹਾਂਜੀ, ਉਹ ਤਾਂ ਕਰਦੇ ਨੇ ਕਈ ਵਾਰੀ, ਹੁਣ ਇੱਥੇ ਬੈਠੇ ਰਹਿੰਦੇ ਆ, ਚਾਚਾ ਜੀ ਮੈਨੂੰ ਸ਼ੌਂਕ ਸੀ ਸ਼ੁਰੂ ਤੋਂ ਹੀ। ਇਹ ਗੱਲ ਤਾਂ ਸਾਨੂੰ ਪਤਾ ਸੀਗਾ ਵੀ ਸ਼ੁਰੂ ਤੋਂ ਕਈ ਵਾਰੀ ਪਾਣੀ ਭਰਦੇ ਹੋਣੇ ਗੁੜੀਆਂ ਨੇ, ਮਤਲਬ ਕੰਮ ਕਰੀ ਜਾਣਾ, ਬਸ ਗਾਈ ਜਾਣਾ ਅਤੇ ਆਂਢ ਗੁਆਂਢ ਨੇ ਕਹੀ ਜਾਣਾ ਸਾਨੂੰ ਗਾਣਾ ਆਹ ਸੁਣਾ ਦੇ, ਸਾਨੂੰ ਗਾਣਾ ਗਾਹ ਸੁਣਾ ਦੇ, ਅਤੇ ਉਹਨੇ ਬਸ ਖੁਸ਼ੀ ਨਾਲ ਹੀ ਸੁਣਾਈ ਜਾਣੇ ਬਸ।
ਆਂਢ ਗੁਆਂਢ ਵਾਲੇ ਸ਼ੁਰੂ ਤੋਂ ਹੀ ਫੈਨ ਸੀ ਉਹਦੇ ਗਾਣੇ ਦੇ।
ਹਾਂਜੀ ਹਾਂਜੀ, ਆਹ ਆਹ ਵਾਰ ਹੋਇਆ ਵੀ ਆਪਣੀ ਬਸ ਕੰਧ ਦੀ ਕਹਿ ਦੇਣਾ ਇਹਨਾਂ ਨੇ ਵੀ ਗੁੜੀਆਂ ਇਹਨਾਂ ਦੀ ਪੜ੍ਹਦੀਆਂ ਵੀ ਸਾਨੂੰ ਆਹ ਗਾਣਾ ਸੁਣਾ ਦੇ, ਸਾਨੂੰ ਆਹ ਗਾਣਾ ਸੁਣਾ ਦੇ, ਬਸ ਐਂ ਸੁਣਾਉਂਦੀ ਰਹਿੰਦੀ ਸੀਗੀ ਉਹ। ਅਤੇ ਬਾਕੀ ਚਲੋ ਵਾਹਿਗੁਰੂ ਨੇ ਤਰੱਕੀ ਦਾ ਲਿਆਂਦੇ ਉੱਤੇ ਬੱਚੇ ਦੇ, ਚਲ ਖੁਸ਼ੀ ਦਾ ਆਏ ਆ, ਨਾਲੇ ਮਾਂ ਪਿਓ ਦਾ ਪੂਰਾ ਹੌਸਲਾ ਵਧਿਆ, ਨਾਲੇ ਬੱਚੇ ਦਾ ਜੀ।
ਕਦੇ ਅ, ਪਰਮ ਨਾਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਵੀ ਨਹੀਂ ਬੇਟਾ ਤੂੰ ਪੜ੍ਹਾਈ ਵੱਲ ਧਿਆਨ ਦੇ? ਜਿਸ
ਨਹੀਂ, ਪੜ੍ਹਦੇ ਸ਼ੁਰੂ ਤੋਂ ਹੀ ਪਹਿਲਾਂ ਜੀ। ਉਹਨਾਂ ਨੇ ਸਕੂਲ 'ਚ ਛੋਟੇ ਹੁੰਦਿਆਂ ਨੇ ਟਰੋਫੀਆਂ ਵੇਲੋ ਤਾਂ ਤੇ ਕਿੰਨੀਆਂ ਪਈਆਂ। ਸ਼ੁਰੂ ਹੋਣ 'ਤੇ ਮੰਨ ਲਾ ਵੀ ਕੋਈ ਨਾ ਕੋਈ ਟਰੋਫੀ ਕੋਈ ਨਾ ਕੋਈ ਆਉਂਦੀ ਲਈ ਆਉਂਦੀ ਸੀਗੀ। ਕੋਈ ਵੀ ਮਤਲਬ ਪੜ੍ਹਨ 'ਚ ਜਾਂ ਕੋਈ ਗਾਉਣ 'ਚ ਜਾਂ ਕੋਈ ਕਾਹੇ ਕੰਮ 'ਚ ਵੀ ਉਹਨੇ ਟਰੋਫੀ ਲੈ ਕੇ ਹੀ ਲੈ ਕੇ ਆਉਣੀ। ਉਹਦਾ ਸ਼ੁਰੂ ਤੋਂ ਹੀ ਸੁਪਨਾ ਹੀ ਸੀ ਬਸ ਵੀ ਮੈਂ ਕੁਛ ਬਣਨਾ।
ਅੱਜ ਅੱਜ ਮਾਣ ਮਹਿਸੂਸ ਹੁੰਦਾ ਹੋਣਾ ਵੀ ਮੈਂ ਵੀ ਪਰਮ ਦਾ ਚਾਚਾ ਹਾਂ।
ਪੂਰਾ ਜੀ। ਪਤਾ ਨਹੀਂ ਲੋਕੀ ਮਤਲਬ ਰਾਹ ਖੜ੍ਹੇ ਕਿੰਨੇ ਬੁਲਾਉਂਦੇ ਆ, ਚਾਚਾ ਜੀ ਤੁਹਾਨੂੰ ਵਧਾਈਆਂ, ਵੀਰੇ ਤੁਹਾਨੂੰ ਵਧਾਈਆਂ, ਤੁਹਾਡੀ ਗੁੱਡੀ ਐਂ ਹੋ ਗਈ, ਸਾਡਾ ਵੀ ਹੌਸਲਾ ਵੱਧਦਾ ਜੀ ਇਹ 'ਚ।
ਬਿਲਕੁਲ ਹੌਸਲਾ ਵੱਧਦਾ ਹੈ ਜਦੋਂ ਬੱਚੇ ਇਹੋ ਜਿਹੇ ਨਿਕਲਣ, ਆਪਣੇ ਟੈਲੈਂਟ ਦੇ ਜ਼ਰੀਏ ਦੇਸ਼ ਵਿਦੇਸ਼ 'ਚ ਆਪਣਾ ਨਾਮ ਕਰ ਲੈਣ, ਤਾਂ ਪਰਿਵਾਰ ਦਾ ਜ਼ਾਹਿਰ ਹੈ ਕਿ ਹੌਸਲਾ ਜ਼ਰੂਰ ਵੱਧਦਾ। ਜਿਸ ਤਰ੍ਹਾਂ ਚਾਚਾ ਜੀ ਨੇ ਵੀ ਦੱਸਿਆ, ਉਹਦੇ ਪਰਮ ਦੇ ਪਿਤਾ ਨੇ ਵੀ ਦੱਸਿਆ, ਉਹਦਾ ਸ਼ੁਰੂ ਤੋਂ ਹੀ ਅ, ਲਗਨ ਸੀਗੀ ਗਾਣਾ ਗਾਉਣ ਦੀ। ਹਾਲਾਂਕਿ ਪੜ੍ਹਾਈ ਦੇ ਵਿੱਚ ਵੀ ਪੂਰੀ ਅਵਲ ਸੀਗੀ, ਅ, ਸਕੂਲਾਂ ਕਾਲਜਾਂ ਤੋਂ ਟਰੋਫੀਆਂ ਲੈ ਕੇ ਆਉਂਦੀ ਸੀਗੀ, ਲੇਕਿਨ ਗਾਣ ਦਾ ਇੰਨਾ ਸ਼ੌਂਕ ਸੀਗਾ। ਅੱਜ ਉਸੇ ਗਾਣੇ ਦੀ ਵਜ੍ਹਾ ਦੇ ਨਾਲ ਇੱਕ ਵੱਡਾ ਮੁਕਾਮ ਹਾਸਲ ਕੀਤਾ ਹੈ। ਦੇਸ਼ ਭਰ ਦੇ ਵਿੱਚ ਲੋਕ ਪਰਮ ਨੂੰ ਜਾਣਦੇ ਨੇ ਔਰ ਉਮੀਦ ਕਰਦੇ ਨੇ ਪਰਮ ਇਸੇ ਤਰ੍ਹਾਂ ਤਰੱਕੀਆਂ ਬਖਸ਼ੇ। ਔਰ ਇਹ ਵੀ ਕਿਹਾ ਕਿ ਕੁੜੀਆਂ ਕਦੇ ਵੀ ਪਿੱਛੇ ਨਹੀਂ ਹੁੰਦੀਆਂ, ਹਮੇਸ਼ਾ ਅ, ਆਪਣੇ ਪਰਿਵਾਰ ਦਾ ਸਿਰ ਉੱਚਾ ਕਰਦੀਆਂ।